ਸਾਲਾ ਬਣਿਆ ਮਾਤਾ ਦਾ, ਮਾਤਾ ਮੇਰੇ ਚਾਉ ਗੰਦ ਹੈ। ਮਾਤਾ ਇਹ ਦਾਰੂ ਪੀਣਾ ਚਾਹੂਗੀ ਮਾਤਾ। ਮਾਤਾ ਸ਼ੇਰਾਂ ਵਾਲੀ ਮਾਤਾ ਹੋਵੇ, ਕਾਲੀ ਮਾਤਾ ਹੋਵੇ, ਇੰਨੇ ਉਹਨਾਂ ਨੇ ਲੋਕਾਂ ਨੂੰ ਪੂਜਦੇ ਨੇ। ਇਹ ਕਹਿੰਦਾ ਮੇਰੇ ਚ ਆ ਗਈ। ਚੂੜੀਆਂ ਪਾ ਕੇ ਮਾਤਾ ਨੂੰ ਬਦਨਾਮ ਨਹੀਂ ਕਰਤਾ ਯਾਰ। ਅਸੀਂ ਵੀ ਮਾਤਾ ਨੂੰ ਮੰਨਦੇ ਹਾਂ, ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ। ਜੇ ਤੂੰ ਪਖੰਡਬਾਜ਼ ਦੇ ਵਿੱਚ ਬਾਤ ਰਹੀ, ਅਸੀਂ ਧੌਣ ਕੁੱਟੂਗਾ। ਤੂੰ ਲੋਕਾਂ ਨੂੰ, ਗਰੀਬ ਲੋਕਾਂ ਨੂੰ ਪਿੱਛੇ ਲਈ ਫਿਰਦਾ ਤੂੰ। ਤੂੰ ਵੀ ਬਾਬਾ ਬਣਿਆ ਹੋਇਆ, ਉਰੇ ਆ। ਤੇਰੇ ਐਸਾ ਮੈਂ ਜੂਤ ਫੇਰੂੰਗਾ, ਤੂੰ ਯਾਦ ਰੱਖੇਂਗਾ। ਤੂੰ ਫੁੱਦੂ ਨਾ ਸਮਝੀ ਮੇਰੇ ਤੋਂ, ਇੱਧਰ ਲੋਕਾਂ ਦੇ ਪਰਚੇ ਚੱਲਦੇ ਨੇ। ਜੇ ਤੂੰ ਪਖੰਡਬਾਜ਼ ਦੇ ਵਿੱਚ ਬਾਤ ਰਹੀ, ਅਸੀਂ ਧੌਣ ਕੁੱਟੂਗਾ। ਸਾਲਾ ਬਣਾ ਕਲਾਕਾਰੀ ਦਾ, ਤੂੰ ਲੋਕਾਂ ਨੂੰ, ਗਰੀਬ ਲੋਕਾਂ ਨੂੰ ਪਿੱਛੇ ਲਈ ਫਿਰਦਾ ਤੂੰ।
ਮੈਂ ਥੋੜੀ ਲੈ ਕੇ ਆਇਆ।
ਤੂੰ ਭੈਣ ਤੇ ਕਿਤੇ ਕਹਿਣਾ ਮੇਰੇ ਮਾਤਾ ਹੁੰਦੇ ਕਿਤੇ ਕੋਈ ਆਉਂਦੀ ਉਮਰ ਚੋਂ। ਫੁੱਦੂ ਨਾ ਸਮਝੀ, ਘੜੀਸ ਕੇ ਲੈ ਕੇ ਜਾਊਂ ਤੈਨੂੰ ਮੈਂ ਉੱਥੋਂ ਤੈਨੂੰ। ਸਾਲਾ ਬਣਿਆ ਮਾਤਾ ਦਾ, ਮਾਤਾ ਮੇਰੇ ਚਾਉ ਗੰਦ ਚ ਹੈ ਲਾਉਂਦਾ ਤੂੰ ਸਾਲਾ।
ਕੋਈ ਨਾ ਬਾਨੇ, ਕੋਈ ਨਾ, ਬੈਠ ਗੱਡੀ ਜਾ।
ਸਾਲਾ ਬਣਿਆ ਕਲਾਕਾਰੀ ਦਾ, ਇੱਥੇ ਡਾਂਗ ਫਿਰੂ ਮੈਂ। ਹੋਰ ਸੱਦੋ ਮੁੰਡੇ, ਡਾਂਗ ਫਿਰੇ ਤਾਂ ਲਿਆਓ, ਸੱਦੋ ਮੁੰਡੇ। ਖੜ ਜਾ ਇੱਕ ਮਿੰਟ, ਮੁੰਡਾ ਨੂੰ ਫੋਨ ਕਰ ਯਾਰ, ਮੁੰਡਾ ਨੂੰ ਫੋਨ ਕਰ। ਇਹਨੂੰ ਡਾਂਗ ਫੇਰਾਂਗੇ, ਇਹਨੂੰ ਕੁੱਟ ਕੇ ਲੈ ਕੇ ਜਾਵਾਂਗੇ। ਭਾਨੇ, ਇੱਕ ਮਿੰਟ ਖੜ ਜਾ ਯਾਰ, ਖੜ ਜਾ ਇੱਕ ਮਿੰਟ, ਪੈਣ ਦੇ ਰੌਲਾ ਯਾਰ। ਇਹ ਡਾਂਗ ਫੇਰਾਂਗੇ ਯਾਰ ਪਖੰਡਬਾਜ਼ ਦੇ ਵਿਰੁੱਧ। ਕਰ ਮੁੰਡੇ ਨੂੰ ਫੋਨ, ਡਾਂਗ ਫੇਰਾਂਗੇ ਇੱਥੇ। ਸਾਡੇ ਫਿਰ 2-400 ਮੁੰਡਾ ਸਾਡੇ ਸਾਰੇ ਬੰਟੀ ਬਗਨ ਨੂੰ ਇਹਦੇ ਡਾਂਗ ਫੇਰਾਂਗੇ ਯਾਰ। ਉਹ ਤੀਜੇ ਦਿਨ ਕਹਿੰਦਾ ਭੈਣ ਪਾ ਕੇ ਵੀਡੀਓ, ਭੈਣ ਪਖੰਡਬਾਜ਼ ਦਾ। ਹੁਣ ਕਰਾਂ ਤੇ ਗਾਂਡ ਕੁੱਟ ਦੂੰ ਮੈਂ।
ਬਾਬਾ ਯਾਰ।
ਸਾਲਾ ਬਣਾ ਕਲਾਕਾਰੀ ਦਾ, ਇਹ ਡਾਂਗ ਫਿਰ ਯਾਰ ਮੁੰਡੇ ਸੱਦੇ ਇੱਥੇ। ਸਾਲਾ ਦਾ ਗਰੀਬਾਂ ਦੇ ਘਰ ਪਵਾ ਦੇ ਹੜਾ ਇਹ ਨੇ। ਇੱਕ ਮਿੰਟ ਖੜ, ਇੱਕ ਮਿੰਟ ਖੜ ਜਾ। ਉੱਥੇ ਨਹੀਂ ਗਏ, ਹੜਾਂ ਦੇ ਵਿੱਚ ਗਰੀਬਾਂ ਦੇ ਘਰ ਟਹਿ ਗਏ, ਉੱਥੇ ਹੀ ਕਰਨਗੇ ਅਸੀਂ। 20 ਘਰਾਂ ਦਾ ਕੰਮ ਚੱਲੀ ਜਾਣਾ ਮਜ਼ਦੂਰ ਘਰਾਂ ਦਾ। ਤੂੰ ਬਾਈ ਪੰਜਾਬ ਦੇ ਵਿੱਚ ਬਰਬਾਦੀ ਕਰਨੀ ਤੁਰ ਪਿਆ ਤੂੰ। ਇੱਥੋਂ ਨਿਕਲ, ਤੇਰੇ ਕੁੱਟ ਤੂੰ ਨਹੀਂ ਮੈਂ ਇੱਥੋਂ।
ਚੱਲ ਬਾਈ,
ਇੱਥੋਂ ਤਿੱਤਰ ਮਤ ਕਰਨ ਨੂੰ।
ਚੱਲ ਬਾਈ ਯਾਰ, ਜਾ ਭਾਨੇ ਬਾਈ ਬਣ ਕੇ, ਵੱਡਾ ਭਰਾ ਬਣ ਕੇ।
ਸਾਲਾ ਤੀਜੇ ਦਿਨ ਕਹਿੰਦਾ ਭੈਣ ਦਾ ਪਾ ਕੇ ਇੰਸਟਾਗ੍ਰਾਮ ਤੇ ਵੀਡੀਓ ਤੇਰੀ ਦੀ
ਬਾਈ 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 ਬਾਈ
ਸਾਲਾ ਬਹੁਤ ਜ਼ਿਆਦਾ ਗੰਦ ਪਾਇਆ ਇਸ ਬੰਦੇ ਨੇ ਯਾਰ। ਗੰਦ ਨਹੀਂ ਪਾਇਆ। ਸਾਡਾ ਮਜ਼ਦੂਰ ਭਾਈਚਾਰਾ, ਸਾਡੇ ਮਜ਼ਦੂਰ ਭਾਈਚਾਰੇ ਨੂੰ ਪਿੱਛੇ ਲਾਉਣਾ ਤੂੰ। ਮੇਰਾ 20 ਘਰਾਂ ਦੇ ਉੱਥੇ ਹੀ ਕੰਮ ਕਰਾਈ ਜਾਂਦਾ ਸਾਡੇ ਮਜ਼ਦੂਰ ਭਾਈਚਾਰੇ ਦੇ। ਕਿਹਦਾ ਇਲਾਜ ਕਰਾ, ਕਿਹਦੀ ਕੁੜੀ ਦਾ ਵਿਆਹ ਕਰ। ਅਨੇਕਾਂ ਦੇ ਮਜ਼ਦੂਰਾਂ ਦੇ ਮੈਂ ਪੈਸੇ ਕਢਾਤੇ। ਜਿਹੜਾ ਵੀ ਮੇਰੇ ਕੋਲੇ ਆਉਂਦਾ ਮਜ਼ਦੂਰ ਕੋਈ, ਕੱਲ ਨੂੰ ਬੁੱਧਵਾਰ ਆ ਜੀ ਮੇਰੇ ਕੋਲੇ, ਕੱਲ ਨੂੰ ਘਰੇ ਆਈ ਮੇਰੇ ਕੋਲੇ, ਦੇਖੀ ਕਿੰਨਾ ਮੇਰਾ ਮਜ਼ਦੂਰ ਭਾਈਚਾਰਾ ਮੇਰੇ ਨਾਲ ਹੋਊ। ਸਾਲਾ ਬਣਿਆ ਚਲਿੱਤਰ ਕਰਦਾ, ਚਲਿੱਤਰ ਨਹੀਂ ਕਰਦਾ ਨਹੀਂ ਯਾਰ। ਕਿਸੇ ਦੇ ਤੁਸੀਂ ਕਿਸੇ ਦੇ ਬੱਚੇ ਦਾ ਵਿਆਹ ਕਰੋ, ਕਿਸੇ ਦਾ ਇਲਾਜ ਕਰਵਾਓ, ਉਹ ਕਰੋ। ਚੰਗੀਆਂ ਲੈ ਕੇ ਗੱਡੀਆਂ ਸਾਲਾ ਇੱਥੇ ਤੁਰਿਆ ਫਿਰਦਾ। ਜੇ ਮੈਨੂੰ ਇੱਥੇ ਖੜਾ ਥਿਆ ਕਰਾਂ, ਤੇਰੀ ਧੌਣ ਕੁੱਟ ਕੇ ਲੈ ਕੇ ਜਾਊਂ ਮੈਥੋਂ। ਮੈਂ ਆਪਣੇ ਮਜ਼ਦੂਰ ਭਾਈਚਾਰਾ ਸੱਦ, ਆਪਣੇ ਸਾਡੇ ਪਿੰਡ ਵਾਲੇ ਆਪਣੇ ਸਿੰਘ ਸੱਦ, ਮੁੰਡੇ ਸਿੱਖਾਂ ਆਪਣੇ ਸਿੰਘਾਂ ਦੇ ਮੁੰਡੇ ਸੱਦ ਉੱਥੋਂ ਪਿੰਡੋਂ। ਬਣਿਆ ਫਿਰਦਾ ਨਾਲੇ ਕੁਝ ਹੋਰ ਯਾਰ। ਮਾਤਾ ਨੂੰ ਬਦਨਾਮ ਕਰਕੇ ਧਰਤਾ। ਮਾਤਾ ਇੰਨੀ ਪਵਿੱਤਰ ਮਾਤਾ ਯਾਰ, ਇੰਨੀ ਮਾਤਾ ਨੂੰ ਪਵਿੱਤਰ ਨੂੰ ਇਹਨਾਂ ਨੇ ਬਦਨਾਮ ਕਰਕੇ ਧਰਤਾ। ਪਵਿੱਤਰ ਮਾਤਾ ਨੂੰ ਬਦਨਾਮ ਨਹੀਂ ਕਰਤਾ।
ਮਾਤਾ ਸ਼ੇਰਾਂ ਵਾਲੀ ਮਾਤਾ ਹੋਵੇ, ਕਾਲੀ ਮਾਤਾ ਹੋਵੇ, ਇੰਨੇ ਉਹਨਾਂ ਨੇ ਲੋਕਾਂ ਨੂੰ ਪੂਜਦੇ ਨੇ। ਇਹ ਕਹਿੰਦਾ ਮੇਰੇ ਚ ਆ ਗਈ, ਖਾ ਕੇ ਨਸ਼ਾ, ਪੀ ਕੇ ਦਾਰੂ, ਕਹਿੰਦਾ ਮੇਰੇ ਚ ਮਾਤਾ ਆ ਗਈ। ਮਾਤਾ ਇਹ ਜੇ ਦਾਰੂ ਪੀਣਾ ਚਾਹੂਗੀ ਮਾਤਾ? ਚੂੜੀਆਂ ਪਾ ਕੇ ਮਾਤਾ ਨੂੰ ਬਦਨਾਮ ਨਹੀਂ ਕਰਤਾ ਯਾਰ। ਅਸੀਂ ਵੀ ਮਾਤਾ ਨੂੰ ਮੰਨਦੇ ਹਾਂ, ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ। ਹੱਥ ਬੰਨ ਕੇ ਬੇਨਤੀ ਆ, 2 ਮਿੰਟ ਗੱਲ ਸੁਣ ਲਓ ਤੁਸੀਂ ਮੇਰੇ ਸਾਰੇ ਜਾਣੇ ਮੇਰੀ। ਮੈਂ ਗੱਲ ਸ਼ੁਰੂ ਕਰਨ ਲੱਗਦਾ, ਤੁਸੀਂ ਸਾਰੇ ਜਾਣੇ ਮੇਰੇ ਪੰਜਾਬ ਦੇ ਜਾਏ ਹੋ, ਧਿਆਨ ਨਾਲ ਗੱਲ ਸੁਣ ਲਓ। ਇੱਧਰ ਮਾਤਾ ਤੁਸੀਂ ਵੀ ਇੱਧਰ ਆਓ, ਗੱਲ ਤੂੰ ਵੀ ਸੁਣ ਇੱਧਰ ਧਿਆਨ ਨਾਲ। ਉਰੇ ਆ, ਤੂੰ ਵੀ ਬਾਬਾ ਬਣਿਆ ਹੋਇਆ, ਉਰੇ ਆ, ਉਰੇ ਆ, ਉਰੇ ਗੱਲ ਸੁਣ ਮੇਰੀ। ਇੱਧਰ ਪਹਿਲਾਂ ਮੇਰੀ ਇੱਥੇ ਧਿਆਨ ਨਾਲ ਗੱਲ ਸੁਣ, ਇੱਕ ਮਿੰਟ ਖੜ ਜਾ। ਉਰੇ ਆ, ਇੱਧਰ ਆ, ਇੱਧਰ ਆ ਜਾ, ਇੱਥੇ ਸੁਣ। ਤੁਸੀਂ ਮੇਰੇ ਸਾਰੇ ਜਾਣੇ ਆਪਣੇ ਪੰਜਾਬ ਦੇ ਜਾਏ ਹੋ, ਧਿਆਨ ਆ। ਬੰਦ ਕਰ ਲੈ ਕਾਕਾ ਗੱਡੀ, 2 ਮਿੰਟ ਬੰਦ ਕਰ ਲੈ। ਮੈਂ ਆਪਣੇ ਗੁਰੂ ਨੂੰ, ਆਪਣੇ ਇਸ ਧਰਤੀ ਨੂੰ ਹਾਜ਼ਰ ਨਾਜ਼ਰ ਰੱਖ ਕੇ ਕਹਿਣਾ, ਨਾ ਮੈਂ ਜਾਤ ਪਾਤ ਨੂੰ ਮੰਨਣ ਵਾਲਾ ਬੰਦਾ, ਨਾ ਮੈਂ ਕਿਸੇ ਧਰਮ ਦੇ ਵਿੱਚ ਕੱਟੜ ਹਾਂ, ਕਿਉਂਕਿ ਜਿੱਥੇ ਗੱਲ ਧਰਮ ਦੀ ਆ ਗਈ, ਧਿਆਨ ਨਾਲ ਗੱਲ ਸੁਣ ਲਿਓ, ਇੱਕ ਓੰਕਾਰ ਤੋਂ ਗੱਲ ਸ਼ੁਰੂ ਹੁੰਦੀ ਹੈ।